ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ 'ਚ ਆਪਾਂ ਜਿਹੜੇ ਸੂਟ ਪ੍ਰਿੰਟ ਤੁਹਾਨੂੰ ਦਿਖਾਉਣੇ ਆ, ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਰਹਿਣਗੇ। ਸਿਰਫ 600 'ਚ ਤੁਹਾਨੂੰ ਬਹੁਤ ਹੀ ਸੋਹਣਾ ਸਟੱਫ ਮਿਲੂਗਾ। ਬਹੁਤ ਹੀ ਪਿਆਰਾ ਸਟੱਫ ਹੈ। ਇਹ ਨਹੀਂ ਹੈਗਾ ਵੀ ਸਸਤੇ ਸੂਟ ਨੇ, ਕੁਆਲਿਟੀ ਡਾਊਨ ਹੋਊਗੀ, ਨਹੀਂ, ਬਹੁਤ ਹੀ ਸੋਹਣਾ ਪ੍ਰਾਈਸ ਅਕੋਰਡਿੰਗ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਤੁਹਾਡੇ ਲਈ ਲੈ ਕੇ ਆਇਆ। ਸੂਟ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੈ, ਤੁਸੀਂ ਸਾਨੂੰ ਸਿੱਧਾ ਡਿਸਕ੍ਰਿਪਸ਼ਨ ਬਾਕਸ 'ਚ WhatsApp link show ਹੋ ਰਿਹਾ, ਉੱਥੇ ਸਾਨੂੰ ਮੈਸੇਜ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਜਿਹੜਾ ਵੀ ਪ੍ਰਿੰਟ ਤੁਹਾਨੂੰ ਚਾਹੀਦਾ, ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ ਤੇ ਆਪਣਾ ਸੂਟ ਰਖਵਾ ਸਕਦੇ ਹੋ। ਇਹਨਾਂ ਨਾਲ ਜੇ ਤੁਸੀਂ ਦੁਪੱਟੇ ਵਗੈਰਾ ਰੈਡੀ ਕਰਾਉਣੇ ਆ, ਤੁਹਾਨੂੰ 5 ਮੀਟਰ ਸਟੱਫ ਦਾ ਦੱਸ ਰਹੇ ਹਾਂ। ਜੇ ਤੁਸੀਂ ਮੈਚਿੰਗ ਵੀ ਬਾਈ ਕਰਨਾ ਚਾਹੁੰਦੇ ਹੋ, ਇੱਕ ਵਾਰ ਕੋਈ ਨਹੀਂ ਮੈਸੇਜ ਕਰ ਲਿਓ, ਆਪਾਂ ਤੁਹਾਨੂੰ ਕਨਫਰਮ ਕਰ ਲਾਂਗੇ ਕਿਵੇਂ ਦੀ, ਕਿਹੜੇ ਕਲਰ ਦੀ ਤੁਹਾਨੂੰ ਬਾਟਮ ਚਾਹੀਦੀ ਆ। ਆਪਾਂ ਮੈਚਿੰਗ ਵੀ ਬਣਾ ਕੇ ਦੇਵਾਂਗੇ। ਜੇ ਤੁਹਾਨੂੰ ਆਲ ਓਵਰ ਚਾਹੀਦਾ, 600 ਇਹਦਾ ਪ੍ਰਾਈਸ ਆਲ ਓਵਰ ਸੂਟ ਦਾ। ਬਾਕੀ ਜੇ ਦੁਪੱਟੇ ਵਗੈਰਾ ਰੈਡੀ ਕਰਾਉਣੇ ਆ ਤੁਸੀਂ, ਹਾਫ ਪਿਓਰ ਦਾ ਦੁਪੱਟਾ ਵੀ ਇਹਦੇ ਨਾਲ 250 ਚ ਤੁਹਾਨੂੰ ਨਾਲ ਲਾ ਕੇ ਦੇਵਾਂਗੇ। ਕਿਤੇ ਵੀ ਬੈਠੇ ਹੋ ਤੁਸੀਂ, ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ, ਸੂਟ ਤੋਂ ਤੁਸੀਂ ਸਾਡੇ ਕੋਲੋਂ ਰੈਡੀ ਕਰਾ ਸਕਦੇ ਹੋ। ਬਾਕੀ ਤੁਸੀਂ ਪੇਜ ਤੇ ਆਪਣੇ ਤੇ ਚੈੱਕ ਕਰ ਸਕਦੇ ਹੋ, ਆਪਣੇ hand work, machine work, painting ਤੇ ਸਟਿਚਿੰਗ ਦੇ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਜਿਹੜਾ ਕੰਮ ਤੁਹਾਨੂੰ ਅਸੀਂ ਕਰਕੇ ਦਿੰਨੇ ਆ। ਬਾਕੀ ਆਪਾਂ ਪ੍ਰਿੰਟ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੇ ਹਾਂ। ਇਹ ਆ ਗਿਆ ਜੀ ਫਰਸਟ ਪ੍ਰਿੰਟ। ਜਿਹੜਾ ਸਟੱਫ ਆ, ਇਹ ਤੁਹਾਨੂੰ ਸਟੱਫ ਦੱਸ ਦਿੰਨੇ ਆ ਆਪਾਂ। ਇਹ ਸਟੱਫ ਮਸਲੀਨ ਸਟੱਫ ਰਹੂਗਾ ਜੀ। ਸਟੱਫ ਦੇ ਵਿੱਚ ਨਾ ਜਿਵੇਂ ਸਾਟਨ ਦੀ ਲਾਈਨ ਇੱਕ ਵਾਰ ਚੱਲੇ ਸੀ, ਔਰਗੈਂਜ਼ਾ ਦੀ ਲਾਈਨ ਆਉਂਦੀ ਸੀ ਤੇ ਸਾਟਨ ਦੀ ਲਾਈਨ ਆਉਂਦੀ ਸੀ। ਇਹ totally suit hand machine work muslin ਦਾ ਰਹੂਗਾ, ਸੌਰੀ, ਮਸਲੀਨ ਦਾ ਸੂਟ ਰਹੂਗਾ ਤੇ ਇਸ ਤਰ੍ਹਾਂ ਬਾਕਸ ਨੇ ਜਿਹੜੇ ਸਾਟਨ ਦੇ ਬਣੇ ਹੋਏ ਨੇ, ਸਾਟਨ ਫੈਬਰਿਕ ਤੇ ਜਿਹੜੇ ਇਸ ਤਰ੍ਹਾਂ ਬਾਕਸ ਜੇ ਬਣੇ ਹੋਏ ਆ, ਰੈਕਟੈਂਗਲ ਸ਼ੇਪ 'ਚ ਬਣੇ ਹੋਏ ਨੇ। ਬਹੁਤ ਹੀ ਸੋਹਣਾ ਬਣੂਗਾ ਜੀ ਸੂਟ ਜੇ ਤੁਸੀਂ ਬਣਾਉਂਗੇ, ਡਿਜ਼ਾਈਨਿੰਗ ਕਰਵਾਉਂਗੇ, ਬਹੁਤ ਹੀ ਪਿਆਰਾ ਬਣ ਕੇ ਰੈਡੀ ਹੁੰਦਾ। ਬਾਕੀ ਜਿਹੜੀ ਹੈ ਨਾ ਜਾਨ ਹੈ ਸੂਟ ਦੇ ਵਿੱਚ, ਸਟਿਚਿੰਗ ਤੋਂ ਬਾਅਦ ਹੀ ਪੈਂਦੀ ਹੈ। ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਜੀ ਇਹ ਵੀ। ਸਾਰਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਵਧੀਆ ਬਰ ਸਾਰੇ ਬਰ ਵੀ ਬਹੁਤ ਇਹਨਾਂ ਦਾ ਖੁੱਲਾ ਡੁੱਲਾ। ਕੋਈ ਵੀ ਤੁਸੀਂ ਫਰੋਕ ਵਗੈਰਾ ਕੁਝ ਵੀ ਬਣਵਾਓਗੇ ਪ੍ਰਿੰਟਡ, ਬਹੁਤ ਸੋਹਣੀ ਬਣੂਗੀ ਜੀ। ਇਹਦੇ ਜਿਹੜੇ ਕਲਰ ਨੇ, ਫਸਟ ਕਲਰ ਤੁਸੀਂ ਦੇਖ ਲਿਆ, ਫਸਟ ਕਲਰ ਪ੍ਰਿੰਟ। ਇਸ 'ਚ ਚਾਰ, ਟੋਟਲ ਚਾਰ ਕਲਰ ਨੇ। ਇੱਕ ਇਹ ਵਾਲਾ ਆਊਗਾ ਜੀ। ਜੇ ਤੁਸੀਂ ਇਹਨਾਂ ਤੇ ਥੋੜਾ ਵਰਕ ਨਾਲ ਹਾਈਲਾਈਟ ਕਰਾਉਂਗੇ, ਮਸ਼ੀਨ ਵਰਕ ਨਾਲ, ਉਹ ਵੀ ਬਹੁਤ ਪਿਆਰਾ ਲੱਗੂਗਾ। ਇੱਕ ਇਹ ਵਾਲਾ ਆ ਗਿਆ ਜੀ, ਬਹੁਤ ਹੀ ਸੋਹਣਾ ਇਹ ਵਾਲਾ ਪ੍ਰਿੰਟ ਵੀ। ਆ ਵੀਡੀਓ ਅਪਲੋਡ ਕਰਨ ਤੋਂ ਪਹਿਲਾਂ ਵੀ ਆਪਾਂ ਇਸੇ ਪ੍ਰਿੰਟ ਤੇ ਕਾਫੀ ਆਰਡਰ ਲੈ ਚੁੱਕੇ ਹਾਂ। ਇੱਕ ਇਹ ਵਾਲਾ ਆ ਗਿਆ ਜੀ, ਬਹੁਤ ਹੀ ਸੋਹਣੇ ਨੇ ਇਸ 'ਚ ਜਿਹੜੇ ਸਾਰੇ ਕਲਰ ਰਹਿਣਗੇ। ਠੀਕ ਹੈ ਜੀ, ਇੱਕ ਆ ਗਿਆ ਜੀ ਫਰਸਟ ਵਾਲਾ। ਸਾਰੇ ਹੀ ਇਸ 'ਚ ਜਿੰਨੇ ਵੀ ਕਲਰ ਨੇ ਬਹੁਤ ਪਿਆਰੇ ਪਿਆਰੇ ਨੇ ਜੀ।
ਤੁਸੀਂ ਇਹਨਾਂ ਨੂੰ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ ਤੇ ਵਿਦ ਸਟਿਚਿੰਗ ਵੀ ਤੁਸੀਂ ਬਾਈ ਕਰ ਸਕਦੇ ਹੋ। ਆਪਣਾ ਜਿਹੜਾ ਸਟਿਚਿੰਗ ਪ੍ਰਾਈਸ ਆ, ਉਹ ਵੀ ਬਿਲਕੁਲ ਜੈਨੂਅਨ ਹੈ ਜੀ, ਸਿੰਪਲ 250 ਦੀ ਰੇਂਜ 'ਚ, ਤੇ ਜੇ ਤੁਸੀਂ ਲਾਈਨਿੰਗ ਵਗੈਰਾ ਐਡ ਕਰਾਉਣੀ ਹੈ ਤਾਂ 700 ਸਟਿਚਿੰਗ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਆਪਣੇ ਸਟਿਚਿੰਗ ਦੇ ਰਹਿਣਗੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਣੀ। ਫਿਰ ਮਿਲਦੇ ਆ ਨਵੀਂ ਵੀਡੀਓ ਦੇ ਨਾਲ।